ਤੁਹਾਡੀਆਂ ਸਟੀਲ ਦੀਆਂ ਪੁਰਾਣੀਆਂ ਤੇ ਗੰਦੀਆਂ ਟੂਟੀਆਂ ਬਿਲਕੁਲ ਨਵੀਆਂ ਨਿਕਲ ਜਾਣਗੀਆਂ। ਅਜਿਹਾ ਇੱਕ ਦੇਸੀ ਕੈਮੀਕਲ ਤਿਆਰ ਕੀਤਾ, ਤੁਹਾਨੂੰ ਐਵੇਂ ਲੱਗੂ ਜਿਵੇਂ ਅੱਜ ਹੀ ਲਿਆ ਕੇ ਨਵੀਆਂ ਲਾਈਆਂ ਨੇ। ਇਹਨੂੰ ਬਣਾਉਣ ਵਾਸਤੇ ਕਰਨਾ ਕੀ ਹੈ? ਥੋੜਾ ਜਿਹਾ ਤਾਂ ਭਾਂਡੇ ਧੋਣ ਵਾਲਾ ਤੇਜ਼ਾਬ, ਥੋੜਾ ਜਿਹਾ ਹਾਰਪਿਕ ਤੇ ਇੱਕ ਈਨੋ ਦੀ ਪੁੜੀ, ਠੀਕ ਹੈ, ਇਹਦੇ ਵਿੱਚ ਪਾ ਲਓ ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਓ। ਇਸ ਤੋਂ ਬਾਅਦ ਜਿਹੜੀ ਵੀ ਤੁਹਾਡੇ ਘਰੇ ਕੋਈ ਸਟੀਲ ਦੀ ਟੂਟੀ ਲੱਗੀ ਹੋਈ ਹੈ, ਬਾਥਰੂਮ ਦੇ ਵਿੱਚ, ਰਸੋਈ ਦੇ ਵਿੱਚ ਜਾਂ ਕਿਤੇ ਵੀ, ਉਹਦੇ ਤੇ ਇਹਦਾ ਛਿੜਕਾਅ ਕਰਕੇ ਤੇ ਇਹਨੂੰ ਚੰਗੇ ਤਰੀਕੇ ਨਾਲ ਕਿਸੇ ਕੱਪੜੇ ਨਾਲ ਰਗੜ ਲੈਣਾ ਤੇ ਇਹਨੂੰ ਥੋੜੇ ਜਿਹੇ ਟਾਈਮ ਵਾਸਤੇ ਤੁਸੀਂ ਛੱਡ ਦੇਣਾ। 2-4 ਮਿੰਟ ਵਾਸਤੇ ਇਹਨੂੰ ਛਿੜਕ ਕੇ ਤੇ ਰਗੜ ਕੇ ਇੱਕ ਵਾਰੀ ਛੱਡ ਦਿਓ। ਇਸ ਤੋਂ ਬਾਅਦ ਜਿਹੜੀਆਂ ਪੱਥਰ ਵਾਲੀਆਂ ਟੁਕੜੀਆਂ ਲੱਗੀਆਂ ਹੁੰਦੀਆਂ ਨੇ ਆਪਣੇ ਘਰੇ, ਟਾਈਲਾਂ ਲੱਗੀਆਂ ਹੁੰਦੀਆਂ ਨੇ, ਬਿਲਕੁਲ ਗੰਦੀਆਂ ਹੋ ਗਈਆਂ, ਉਹ ਵੀ ਇਹਦੇ ਨਾਲ ਬਿਲਕੁਲ ਨਵੀਆਂ ਬਣ ਜਾਣਗੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹਦੇ ਵੀ ਘਰੇ ਆ ਪੁਰਾਣੀਆਂ ਸਟੀਲ ਵਾਲੀਆਂ ਟੂਟੀਆਂ ਗੰਦੀਆਂ ਹੋ ਗਈਆਂ, ਉਹ ਬਿਲਕੁਲ ਨਵੀਆਂ ਬਣ ਸਕਣ। ਆਹ ਦੇਖੋ ਇਹਦੀ, ਇਸ ਤੋਂ ਬਾਅਦ 5 ਮਿੰਟ ਬਾਅਦ ਚੰਗੇ ਤਰੀਕੇ ਨਾਲ ਰਗੜਾਈ ਕਰਕੇ ਇਸ ਤੋਂ ਬਾਅਦ ਪਾਣੀ ਮਾਰ ਦਿਓ, ਬਿਲਕੁਲ ਨਵੀਆਂ ਨਕੋਰ ਹੋ ਗਈਆਂ, ਐਵੇਂ ਲੱਗ ਰਿਹਾ ਜਿਵੇਂ ਅੱਜ ਹੀ ਲੱਗੀਆਂ ਹੁਣ। ਸ਼ੀਸ਼ੇ ਦੀ ਲੋੜ ਨਹੀਂ, ਇਹਦੇ 'ਚ ਤੁਸੀਂ ਫੇਸ ਦੇਖ ਸਕਦੇ ਹੋ ਆਪਣਾ। ਸ਼ੇਅਰ ਵੱਧ ਤੋਂ ਵੱਧ ਕਰ ਦਿਓ ਕੈਮੀਕਲ ਇਹ।